ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਨਕ ਝੀਰਾ ਦੇ ਦਰਸ਼ਨ ਕਰਨ ਚੱਲੇ ਹਾਂ।
ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਕਰਕੇ ਕਰਮ ਕਾਂਡ ਕਰਨੇ ਦੇ ਵਿੱਚ ਲੱਗੇ ਰਹਿੰਦੇ। ਫਿਰ ਸਿਆਣੇ ਦੇ ਕੋਲ ਜਾ ਕਰਕੇ ਸਾਧ ਸੰਗਤ ਜੀ ਕੋਈ ਉਪਾਅ ਲੱਭਣ ਦੇ ਵਾਸਤੇ ਯਤਨ ਕਰਦੇ ਹੈ। ਇਤਿਆਦਿਕ ਇਹਨਾਂ ਵਹਿਮਾਂ ਭਰਮਾਂ ਤੋਂ ਕੱਢਣ ਲਈ ਮਹਾਰਾਜ ਸਾਹਿਬ ਜੀ ਨੇ ਪਾਵਨ ਬਾਣੀ ਉਚਾਰਨ ਕਰਕੇ ਉਪਦੇਸ਼ ਦਿੱਤਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਜਿਵੇਂ ਸਾਧ ਸੰਗਤ ਜੀ ਪਿਛਲੇ ਮਹੀਨੇ ਦੌਰਾਨ ਮੱਘਰ ਦੇ ਮਹੀਨੇ ਦੁਆਰਾ ਉਪਦੇਸ਼ ਦਿੱਤਾ ਸੀ, ਮੱਘਰ ਦੇ ਮਹੀਨੇ ਦੀ ਸਮਾਪਤੀ ਹੋਈ ਹੈ। ਅੱਜ ਸਾਧ ਸੰਗਤ ਜੀ ਪੋਹ ਦਾ ਮਹੀਨਾ ਚੜ੍ਹਿਆ। ਇਸ ਮਹੀਨੇ ਅੰਦਰ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਨੇ ਇਹ ਜੀਵ ਦਾ ਰੂਪਕ ਅਲੰਕਾਰ ਬਣਾ ਕਰਕੇ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਹੈ ਕਿ ਪੋਹ ਦਾ ਮਹੀਨਾ ਸਾਧ ਸੰਗਤ ਜੀ ਮਨੁੱਖਾ ਸਰੀਰ ਵੀ ਇੱਕ ਪੋਹ ਦੇ ਮਹੀਨੇ ਦੀ ਤਰ੍ਹਾਂ ਹੈ। ਜਿਹੜਾ ਜੀਵ ਮਹਾਰਾਜ ਸਾਹਿਬ ਜੀ ਦੇ ਚਰਨੀ ਲੱਗ ਜਾਂਦਾ ਹੈ, ਚਿੱਤ ਬਿਰਤੀ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਹਜ਼ੂਰ ਨੇ ਉਪਦੇਸ਼ ਦਿੱਤਾ ਕਿ ਉਸ ਨੂੰ ਬਿਰਧ ਅਵਸਥਾ ਨੂੰ ਵੀ ਸਾਧ ਸੰਗਤ ਜੀ ਪਾਲਾ ਕਦੇ ਖੋਹ ਨਹੀਂ ਸਕਦਾ। ਜਿਹੜਾ ਜੀਵ ਹਰ ਸਮੇਂ ਪਰਮਾਤਮਾ ਦੇ ਚਰਨਾਂ ਵਿੱਚ ਆਪਣੇ ਚਿੱਤ ਨੂੰ ਜੋੜ ਕਰਕੇ ਰੱਖਦਾ ਹੈ। ਇਹ ਪੋਹ ਦਾ ਮਹੀਨਾ ਹੈ, ਜਿਸ ਮਹੀਨੇ ਅੰਦਰ ਸਾਧ ਸੰਗਤ ਜੀ ਪੋਹ ਸੁਦੀ ਸਪਤਮੀ ਨੂੰ ਗੁਰੂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਦਾ ਆਗਮਨ ਹੋਣਾ ਕੀਤਾ ਹੈ। ਇਸੇ ਪੋਹ ਦੇ ਮਹੀਨੇ ਅੰਦਰ ਹਜ਼ੂਰ ਦਾ ਸਾਧ ਸੰਗਤ ਜੀ ਪਰਿਵਾਰ ਧਰਮ ਤੋਂ, ਕੌਮ ਤੋਂ ਆਪਾ ਸਾਧ ਸੰਗਤ ਜੀ ਕੁਰਬਾਨ ਕਰਦਾ ਹੈ। ਅੱਜ ਪੰਦਰਵਾੜਾ ਚੱਲਦਾ ਪਿਆ ਹੈ। ਸਾਧ ਸੰਗਤ ਜੀ, ਜਿਵੇਂ ਅਨੰਦਪੁਰ ਸਾਹਿਬ ਤੋਂ ਸਾਧ ਸੰਗਤ ਜੀ ਘੇਰਾ ਪੈਂਦਾ ਲਗਭਗ 8 ਮਹੀਨੇ ਲਗਾਤਾਰ, ਇੱਕ ਪਾਸੇ 22 ਧਾਰ ਦੇ ਪਹਾੜੀ ਰਾਜੇ ਹੈ, ਦੂਜੇ ਪਾਸੇ ਦਿੱਲੀ ਤੋਂ ਚੜ੍ਹ ਕਰਕੇ ਆ ਰਹੀ ਹੋਈ ਸਾਧ ਸੰਗਤ ਜੀ ਮੁਗਲੀਆ ਫੌਜ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਜਿਨ੍ਹਾਂ ਨੇ ਆ ਕੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾ ਕਰਕੇ ਰੱਖਿਆ ਹੈ।